ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਤੁਹਾਡੇ? ਠੀਕ ਠਾਕ ਹੋ? ਮੈਂ ਵੀ ਠੀਕ ਹਾਂ। ਅੱਜ ਮੈਂ ਗੱਲ ਕਰਨੀ ਸੀ ਖੁਮਾਰੀ ਤੇ ਖੁਆਰੀ। ਦੇਖੋ, ਇੰਨਾ ਫਰਕ ਨਹੀਂ ਹੈਗਾ ਹਨਾ, ਲੈਟਰਸ ਦਾ ਵੀ ਨਹੀਂ ਫਰਕ ਹੈਗਾ, ਸਾਊਂਡ ਵਿੱਚ ਵੀ ਇੰਨਾ ਨਹੀਂ ਫਰਕ ਹੈਗਾ, ਖੁਆਰੀ ਤੇ ਖੁਮਾਰੀ। ਹੁਣ ਆਪਾਂ ਜਿਹੜੀ ਤਾਂ ਖੁਮਾਰੀ ਹੁੰਦੀ ਆ, ਉਹਦੇ ਵਿੱਚ ਤਾਂ ਆਪਾਂ ਆਪਣੀ ਬਾਣੀ ਵਿੱਚ ਵੀ ਆਉਂਦਾ ਹਨਾ, ਉਹਦੇ ਵਿੱਚ ਵੀ ਸਾਨੂੰ ਪਤਾ ਲੱਗਦਾ ਬਾਣੀ ਦੇ ਵਿੱਚ, ਚੜ੍ਹੀ ਖੁਮਾਰੀ ਚੜ੍ਹੀ ਰਹੇ ਦਿਨ ਰਾਤ। ਤੇ ਬਈ ਖੁਮਾਰੀ ਕਿਸੇ ਚੀਜ਼ ਦੀ ਵੀ ਹੋ ਸਕਦੀ ਆ। ਕਿਸੇ ਦਾ ਕੋਈ ਸ਼ੌਂਕ ਆ, ਉਹਨੂੰ ਵੀ ਖੁਮਾਰੀ ਕਹਿੰਦੇ ਆ। ਜੇ ਕਿਸੇ ਨੇ ਬਾਹਰ ਜਾਣਾ, ਉਹ ਵੀ ਉਹਦਾ ਸ਼ੌਂਕ ਆ ਤੇ ਖੁਮਾਰੀ ਆ ਉਹਨੂੰ, ਕਿਉਂਕਿ ਉਹਨੂੰ ਇੱਕ ਕਿਸਮ ਦਾ ਨਸ਼ਾ ਹੀ ਆ ਹਨਾ। ਜੇ ਕਿਸੇ ਨੇ ਕੋਈ ਜਿਵੇਂ ਡਰਿੰਕ ਪੀਣੀ ਆ, ਲੀਕਰ, ਤੇ ਉਹ ਉਹਦੇ ਵਿੱਚ ਖੁਮਾਰ ਹੋਇਆ ਰਹਿੰਦੇ ਆ। ਕਿਸੇ ਨੇ ਕੋਈ ਕੰਮ ਕਰਨਾ ਵਾ, ਉਹ ਉਹਦੇ ਵਿੱਚ ਚਿੱਤ ਲਾ ਕੇ ਕਰਦੇ ਆ, ਉਹ ਵੀ ਖੁਮਾਰੀ ਆ। ਕਿਸੇ ਨੂੰ ਪੈਸੇ ਦੀ ਖੁਮਾਰੀ ਆ, ਕਿਸੇ ਨੂੰ ਆਪਦੇ ਖੇਡਾਂ ਦੇ ਨਾਲ ਪਿਆਰ ਆ, ਉਹ ਵੀ ਖੁਮਾਰੀ ਆ। ਤੇ ਜਿਹੜੀ ਖੁਆਰੀ ਆ, ਉਹਦੇ ਵਿੱਚ ਆਪਾਂ ਜੇ ਦੇਖੀਏ, ਖੁਆਰੀ ਇਹ ਆ ਵੀ ਜਿਹੜਾ ਆਪਾਂ ਕੰਮ ਚੰਗਾ ਕਰਦੇ ਆ ਪਰ ਉਹ ਚੰਗਾ ਹੁੰਦਾ ਨਹੀਂ, ਉਹ ਤੁਹਾਡੀ ਚਰਚਾ ਵਿੱਚ ਆ ਜਾਂਦੇ ਆ, ਉਹ ਤੁਹਾਡੀ ਖੇ ਖੁਆਰੀ ਖੁਆ- ਖੁਆਰੀ ਹੋ ਜਾਂਦੀ ਆ। ਉਹ ਕਹਿੰਦੇ ਉਹਦੀ ਤਾਂ ਬਹੁਤ ਖੁਆਰੀ ਹੋਈ ਆ, ਖੱਜਲ ਖੁਆਰ ਹੋਇਆ। ਜਿਵੇਂ ਆਪਾਂ ਜੇ ਕਿਤੇ ਵੀ ਜਾਣਾ ਵਾ, ਅਸੀਂ ਦੇਖਦੇ ਹਾਂ ਵੀ ਸਾਡਾ ਡੈਸਟੀਨੇਸ਼ਨ ਕਿੱਥੇ ਹੋਊਗਾ, ਉਹ ਸਾਨੂੰ ਪਤਾ। ਜੇ ਨਹੀਂ ਪਤਾ, ਅਸੀਂ ਪੁੱਛ ਲੈਂਦੇ ਕਿਸੇ ਨੂੰ, ਪੁੱਛ ਕੇ ਸਾਨੂੰ ਪਤਾ ਲੱਗ ਜਾਂਦਾ। ਪਰ ਸਾਨੂੰ ਪਤਾ ਤਾਂ ਹੋਵੇ ਨਾ ਜਾਣਾ ਕਿੱਥੇ ਆ। ਤੇ ਜੇ ਨਹੀਂ ਜਾਣਾ, ਫਿਰ ਆਪਾਂ ਕਹਿੰਦੇ ਹਾਂ, ਲੈ ਮੈਂ ਉਹ ਗਲਤ ਬੱਸ 'ਤੇ ਚੜ੍ਹ ਗਿਆ, ਮੈਂ ਉਹ ਗਲਤ ਰਾਹ 'ਤੇ ਕਾਰ ਪਾ ਲਈ, ਫਿਰ ਮੈਨੂੰ ਬਹੁਤ ਦੂਰੋਂ ਮੁੜ ਕੇ ਆਉਣਾ ਪਿਆ। ਉਹ ਹੋ ਜਾਂਦੀ ਆ ਖੁਮਾਰੀ, ਖੁਆਰੀ, ਖੱਜਲ ਖੁਆਰੀ। ਜਾਂ ਹੋਰ ਕਿਸੇ ਤਰੀਕੇ ਦੇ ਨਾਲ ਵੀ ਖੁਆਰੀ ਨੂੰ ਬਹੁਤ ਚੀਜ਼ਾਂ ਨਾਲ ਜੋੜਿਆ ਜਾਂਦਾ ਵਾ। ਕਿਸੇ ਦੇ ਬੱਚੇ ਨੇ ਕੋਈ ਕੰਮ ਠੀਕ ਨਹੀਂ ਕੀਤਾ, ਉਹ ਕਹਿੰਦੇ ਉਹਦੀ ਬੱਚ- ਬੜੀ ਖੱਜਲ ਖੁਆਰੀ ਹੋਈ ਆ, ਉਹਦੇ ਨਿਆਣੇ ਨੇ ਉਹਦੀ ਬੇਇੱਜ਼ਤੀ ਕਰਵਾਈ ਆ। ਕੋਈ ਹੁੰਦਾ ਵਾ ਪੈਸੇ ਦੇ ਵਿੱਚ, ਪੈਸਾ ਖਰਾਬ ਹੋ ਗਿਆ, ਉਹਦੇ ਵਿੱਚ ਵੀ ਖੁਆਰੀ ਆ।
ਅਤੇ ਜਿਹੜੀ ਹੈਗੀ ਖੁਮਾਰੀ, ਉਹ ਉਹਦੇ ਵਿੱਚ ਇੱਕ ਕਿਸਮ ਦਾ ਕੋਈ ਵੀ ਤੁਹਾਡਾ ਸ਼ੌਂਕ ਆ, ਉਹਦੇ ਵਿੱਚ ਉਹ ਖੁਮਾਰੀ ਤੁਹਾਨੂੰ ਹੁੰਦੀ ਆ। ਜਿਵੇਂ ਹੁਣ ਮੈਂ ਇੱਥੇ ਆ ਜਾਂਦੀ ਹਾਂ, ਇਹ ਮੇਰੀ ਖੁਮਾਰੀ ਆ ਬਈ ਨਸ਼ਾ ਇੱਕ ਕਿਸਮ ਦਾ, ਵੀ ਮੈਂ ਜਾਣਾ ਉੱਥੇ, ਮੈਂ ਕਰਨਾ ਵਾ, ਲਾਈਵ ਕਰਨਾ, ਮੈਂ ਵੀਡੀਓ ਬਣਾਉਣੀ ਆ, ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਵਾਸਤੇ। ਅਤੇ ਫਿਰ ਦੇਖੋ, ਜੇ ਆਪਾਂ ਦੇਖੀਏ, ਕੋਈ ਅੱਖਰਾਂ ਦਾ ਖਾਸ ਫਰਕ ਨਹੀਂ ਹੈਗਾ। ਜਿਹੜੇ ਮੇਰੇ ਖਿਆਲ ਇੱਥੋਂ ਦੇ ਬੱਚੇ ਹੋਣਗੇ, ਉਹਨਾਂ ਨੂੰ ਸਿਰਫ ਸੇਮ ਲੱਗਣਾ, ਪਰ ਮੀਨਿੰਗ ਦਾ ਕਿੰਨਾ ਫਰਕ ਆ ਖੁਮਾਰੀ ਤੇ ਖੁਆਰੀ। ਤੁਸੀਂ ਵੀ ਸੋਚ ਕੇ ਦੇਖਿਓ ਕਿੰਨਾ ਫਰਕ ਆ। ਇੱਕ ਚੀਜ਼ ਆ ਜਿਹੜੀ ਕਿ ਤੁਹਾਨੂੰ ਇੰਨਾ ਨਸ਼ਾ ਦਿੰਦੀ ਆ ਅਤੇ ਤੁਹਾਨੂੰ ਖੁਸ਼ੀ ਦਿੰਦੀ ਆ। ਇੱਕ ਚੀਜ਼ ਆ ਖੁਆਰੀ, ਜਿਹੜੀ ਕਿ ਤੁਹਾਨੂੰ ਕਿੱਥੇ ਡਾਊਨ ਹਿੱਲ ਲੈ ਜਾਂਦੀ ਆ। ਠੀਕ ਆ, ਚਲੋ ਜੀ, ਇੰਨੇ ਕੁ ਹੀ ਬਹੁਤ ਆ। ਸਤਿ ਸ਼੍ਰੀ ਅਕਾਲ।